ਨੂੰ ਗੁਰੂ ਚਰਨਾਂ ਅੰਦਰ ਜੋੜੀਏ, ਪ੍ਰੇਮ ਭਾਵਨਾ ਦੇ ਨਾਲ ਉਚਾਰਨ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਕਹੀ ਸਾਹੋ ਕੀ ਬਾਣੀ ਜੋਈ, ਸਗਰੋ ਮਰਮ ਭੇਦ ਗਈ ਸੋਈ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇਤਿਹਾਸ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਲਿਖਦੇ ਹਨ ਕਿ ਇਸ ਤਰ੍ਹਾਂ ਭਾਈ ਮਨਸੁਖ ਜੀ ਨੇ ਜਦੋਂ ਇਹ ਬਿਹੰਗ ਮਾਰਗ ਤੇ ਚੀਟੀ ਮਾਰਗ ਬਾਰੇ ਰਾਜੇ ਸ਼ਿਵਨਾਭ ਨੂੰ ਦੱਸਿਆ ਹੈ, ਜਦੋਂ ਬਚਨ ਇਸ ਤਰ੍ਹਾਂ ਦੇ ਕੀਤੇ ਨੇ, ਉਪਦੇਸ਼ ਦਿੱਤਾ ਹੈ, ਤੇ ਇਹ ਭਾਈ ਮਨਸੁਖ ਜੀ ਦੀ ਕਹੀ ਹੋਈ ਬਾਣੀ ਮਾਨੋ ਰਾਜੇ ਸ਼ਿਵਨਾਭ ਦੇ ਹਿਰਦੇ ਨੂੰ ਵਿੰਨ ਗਈ ਹੈ। ਮਰਮ ਆਖਦੇ ਨੇ ਉਸ ਅਵਸਥਾ ਨੂੰ ਜਿਹੜਾ ਮਨ ਦੀ ਉਹ ਅਵਸਥਾ ਹੈ ਜਦੋਂ ਜਿੱਥੇ ਮਨ ਤੇ ਸੱਟ ਲੱਗ ਜਾਵੇ, ਬਚਨਾਂ ਦੀ ਚੋਟ ਜਿੱਥੇ ਲੱਗ ਜਾਵੇ ਤੇ ਫਿਰ ਐਸੀ ਪੀੜਾ ਹੋਵੇ ਜਾਂ ਮੌਤ ਦੇ ਬਰਾਬਰ ਜਿਹੜੀ ਪੀੜਾ ਹੋ ਜਾਵੇ ਵੀ ਜੀਵ ਨੂੰ ਲੱਗੇ ਹੁਣ ਮੇਰਾ ਮਰਨ ਹੋ ਗਿਆ। ਇਸ ਤਰ੍ਹਾਂ ਦੀ ਜਿਹੜੀ ਬਾਣੀ ਦੀ ਕਹੀ ਹੋਈ ਸੱਟ ਹੈ, ਬਚਨਾਂ ਦੀ ਸੱਟ ਜਿਹੜੀ ਹਿਰਦੇ ਨੂੰ ਵਿੰਨ ਜਾਵੇ, ਇਹ ਭਾਈ ਮਨਸੁਖ ਜੀ ਨੇ ਇਸ ਤਰ੍ਹਾਂ ਦੇ ਬਚਨ ਕਹੇ ਹਨ।
ਕਸੀ ਤੁਫੰਗ ਮਾਰਿ ਜੈਸੇ, ਘਾਇਲ ਭਇ ਭਵਾਲੂ ਤੈਸੇ।
ਜਿਵੇਂ ਕਿਸੇ ਨੇ ਕਿਸੇ ਦੇ ਉੱਪਰ ਤੁਫੰਗ ਕਹਿੰਦੇ ਨੇ ਬੰਦੂਕ ਨੂੰ, ਬੰਦੂਕ ਕੱਸ ਕੇ ਤੇ ਗੋਲੀ ਚਲਾ ਦਿੱਤੀ ਹੋਵੇ ਤੇ ਗੋਲੀ ਚਲਾਉਣ ਦੇ ਨਾਲ ਸਾਹਮਣੇ ਵਾਲੇ ਦਾ ਹਿਰਦਾ ਵਿੰਨ ਗਈ ਹੋਵੇ, ਇਸ ਤਰ੍ਹਾਂ ਰਾਜਾ ਸ਼ਿਵਨਾਭ ਭਾਈ ਮਨਸੁਖ ਦੇ ਕਹੇ ਹੋਏ ਬਚਨਾਂ ਦੇ ਨਾਲ ਵਿੰਨਿਆ ਗਿਆ ਹੈ। ਭਾਈ ਮਨਸੁਖ ਦੇ ਸ਼ਬਦਾਂ ਦੇ ਨਾਲ ਰਾਜੇ ਸ਼ਿਵਨਾਭ ਦਾ ਹਿਰਦਾ ਮਰਮ ਭੇਦਿਆ ਗਿਆ ਹੈ, ਵਿੰਨਿਆ ਗਿਆ ਹੈ।
ਛੁਛੀ ਤੁਪਕ ਘਾਉ ਨਹਿ ਕਰਹੀ, ਬਿਨਾ ਕਮਾਏ ਸੋ ਐਸ ਉਚਰਹੀ।
ਤੇ ਸਤਿਗੁਰੂ ਜੀ ਵਾਹਿਗੁਰੂ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਜਿਵੇਂ ਛੂਛੀ ਜਿਹੜੀ ਖਾਲੀ ਬੰਦੂਕ ਹੁੰਦੀ ਜਿਸ ਦੇ ਅੰਦਰ ਗੋਲੀ ਨਾ ਹੋਵੇ, ਜੇ ਉਹ ਕੋਈ ਚਲਾਵੇ ਤੇ ਗੋਲੀ ਅਸਰ ਨਹੀਂ ਕਰਦੀ, ਉਹ ਬੰਦੂਕ ਦਾ ਕੋਈ ਅਸਰ ਨਹੀਂ ਹੁੰਦਾ ਹੈ, ਘਾਵ ਨਹੀਂ ਕਰਦੀ ਹੈ, ਉਸ ਦੇ ਨਾਲ ਹਿਰਦਾ ਵਿੰਨਿਆ ਨਹੀਂ ਜਾਂਦਾ, ਜ਼ਖਮ ਨਹੀਂ ਹੁੰਦਾ ਹੈ। ਬਿਨਾਂ ਕਮਾਏ ਸੋ ਐਸ ਉਚਰੇ, ਤੇ ਜਿਸ ਦੀ ਆਪ ਦੀ ਕੋਈ ਕਮਾਈ ਨਾ ਹੋਵੇ, ਜਿਸ ਨੇ ਆਪ ਕੋਈ ਕਮਾਈ ਨਾ ਕੀਤੀ ਹੋਵੇ ਤੇ ਐਵੇਂ ਦੂਜਿਆਂ ਨੂੰ ਉਪਦੇਸ਼ ਦੇਈ ਜਾਵੇ, ਦੂਜਿਆਂ ਨੂੰ ਕਹਿ ਕਰਕੇ ਸਮਝਾਈ ਜਾਵੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਵੀ ਜੀ ਕਹਿੰਦੇ ਫਿਰ ਉਸ ਦੇ ਕਹੇ ਹੋਏ ਬਚਨਾਂ ਦਾ ਕੋਈ ਅਸਰ ਨਹੀਂ ਹੁੰਦਾ ਹੈ। ਕਹੇ ਹੋਏ ਬਚਨਾਂ ਦਾ ਅਸਰ ਉਸੇ ਦਾ ਹੁੰਦਾ ਹੈ ਜਿਸ ਦੀ ਆਪ ਦੀ ਕੋਈ ਕਮਾਈ ਹੁੰਦੀ ਹੈ, ਜਿਹੜਾ ਆਪ ਕਮਾਈ ਕਰਨਾ ਕਰਦਾ ਹੈ।
ਗਾਡੀ ਭਰੀ ਚੱਲੈ ਜਿਹ ਥਾਈ, ਤੋਰਤ ਧਰਨੀ ਕੋ ਸੋ ਜਾਈ।
ਇਸੇ ਤਰ੍ਹਾਂ ਜਿਸ ਬੈਲ ਗਾਡੀ ਦੇ ਉੱਪਰ ਕੁਝ ਲੱਦਿਆ ਹੋਵੇ, ਕੋਈ ਭਾਰ ਭਰਿਆ ਹੋਵੇ, ਜਾਂ ਜਿਸ ਵੀ ਸਾਧਨ ਦੇ ਵਿੱਚ, ਜਿਸ ਵਾਹਨ ਦੇ ਉੱਪਰ ਕੋਈ ਸਾਧਨ ਹੋਵੇ, ਕੋਈ ਭਾਰ ਲੱਦਿਆ ਹੋਵੇ, ਤੇ ਜਦੋਂ ਧਰਤੀ ਤੇ ਰਸਤੇ ਦੇ ਵਿੱਚ ਚੱਲਦੀ ਹੈ ਤੇ ਜਿੱਥੇ ਚੱਲਦੀ ਹੈ ਉੱਥੇ ਲੀਹ ਪਾਉਂਦੀ ਜਾਂਦੀ ਹੈ, ਉੱਥੋਂ ਦੀ ਧਰਤੀ ਨੂੰ ਪਾੜ ਕਰਕੇ ਅੱਗੇ ਨਿਕਲ ਜਾਂਦੀ ਹੈ। ਤੇ ਉਸੇ ਪ੍ਰਕਾਰ ਜਿਸ ਦੀ ਆਪ ਦੀ ਕੋਈ ਕਮਾਈ ਹੈ, ਜਦੋਂ ਉਹ ਕਮਾਈ ਵਾਲਾ ਕੋਈ ਬਚਨ ਕਰਦਾ ਹੈ, ਕੁਝ ਬੋਲਦਾ ਹੈ, ਉਸ ਦੇ ਬੋਲਣ ਦੇ ਨਾਲ ਸਾਹਮਣੇ ਵਾਲੇ ਦਾ ਹਿਰਦਾ ਵਿੰਨਿਆ ਜਾਂਦਾ ਹੈ। ਤੇ ਜਿਵੇਂ ਕੋਈ ਖਾਲੀ ਗੱਡੀ ਚਲਾਉਣਾ ਕਰਦਾ ਹੈ ਤੇ ਖਾਲੀ ਗੱਡੀ ਚੱਲਣ ਦੇ ਨਾਲ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ, ਲੀਹ ਵੀ ਨਹੀਂ ਪੈਣਾ ਕਰਦੀ ਹੈ। ਇਸੇ ਤਰ੍ਹਾਂ ਕਵੀ ਜੀ ਅੱਗੇ ਸਮਝਾਉਣਾ ਕਰਦੇ ਹਨ।
ਛੂਛੀ ਜਾਏ ਉਪਰੇ ਪੋਲੀ, ਤਿਉ ਮਨਸੁਖ ਕੀ ਜਾਨਹੁ ਬੋਲੀ।
ਤੇ ਜਿਹੜੀ ਕੋਈ ਛੂਛੀ ਖਾਲੀ ਗੱਡੀ ਹੋਵੇ, ਬੈਲ ਗਾਡੀ ਖਾਲੀ ਹੋਵੇ, ਜਿਸ ਦੇ ਵਿੱਚ ਕੋਈ ਭਾਰ ਨਾ ਲੱਦਿਆ ਹੋਵੇ, ਕੋਈ ਸਮਾਨ ਨਾ ਲੱਦਿਆ ਹੋਵੇ, ਤੇ ਜਦੋਂ ਉਹ ਰਸਤੇ ਦੇ ਉੱਪਰ ਚੱਲਦੀ ਤੇ ਰਸਤੇ ਦੇ ਉੱਪਰ ਪੋਲਾ ਪੋਲਾ ਚੱਲਦੀ ਹੈ, ਉਸ ਦੇ ਰਸਤੇ ਦੇ ਵਿੱਚ ਲੀਹ ਨਹੀਂ ਪੈਣਾ ਕਰਦੀ, ਉਹ ਰਸਤੇ ਦੇ ਵਿੱਚ ਧਸਦੀ ਨਹੀਂ ਹੈ। ਇਸੇ ਪ੍ਰਕਾਰ ਜਿਹੜੀ ਭਾਈ ਮਨਸੁਖ ਜੀਆਂ ਦੀ ਬੋਲੀ ਹੈ, ਉਹ ਭਰੀ ਹੋਈ ਗੱਡੀ ਦੇ ਵਾਂਗ ਹੈ, ਉਹ ਭਰੀ ਹੋਈ ਬੰਦੂਕ ਦੇ ਵਾਂਗ ਹੈ। ਜਿੱਥੋਂ ਦੀ ਵੀ ਭਾਈ ਮਨਸੁਖ ਦੀ ਬਾਣੀ ਨਿਕਲਦੀ ਹੈ, ਜਿਸ ਦੇ ਵੀ ਕੰਨਾਂ ਦੇ ਵਿੱਚ ਪੈਂਦੀ ਹੈ, ਉਸ ਦੇ ਹਿਰਦੇ ਨੂੰ ਵਿੰਨ ਜਾਂਦੀ ਹੈ।
ਗੁਰਮੁਖ ਮਨਸੁਖ ਕੀ ਸੁਭ ਬਾਨੀ, ਨੀਕੇ ਨਿਰਪ ਕੈ ਮਨ ਮੈਂ ਮਾਨੀ।
ਤੇ ਇਸ ਤਰ੍ਹਾਂ ਭਾਈ ਮਨਸੁਖ ਜੀਆਂ ਨੇ ਜਦੋਂ ਬਾਣੀ ਉਚਾਰਨ ਕੀਤੀ, ਰਾਜੇ ਸ਼ਿਵਨਾਭ ਨੂੰ ਉਪਦੇਸ਼ ਦੇਣਾ ਕੀਤਾ ਹੈ, ਤੇ ਰਾਜੇ ਨੇ ਭਲੀ ਪ੍ਰਕਾਰ ਉਸ ਉਪਦੇਸ਼ ਨੂੰ ਆਪਣੇ ਹਿਰਦੇ ਦੇ ਵਿੱਚ ਮੰਨਿਆ ਹੈ, ਸੱਚ ਕਰਕੇ ਜਾਣਿਆ ਹੈ ਕਿ ਇਹ ਜਿਹੜਾ ਜੀਵ ਹੈ, ਇਹ ਜਿਹੜਾ ਸਿੱਖ ਹੈ, ਇਹ ਸੱਚ ਬੋਲਦਾ ਹੈ, ਇਸ ਦੀ ਬਾਣੀ ਦੇ ਵਿੱਚ ਸੱਚਾਈ ਹੈ। ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਮੰਨਣਾ ਕੀਤੀ ਹੈ।
ਸੁਨ ਬਚ ਹਵੈ ਸਿਵ ਨਾਵ ਅਚੰਭਾ, ਜਾਨੀ ਮਨ ਇਹ ਕਹਿਤ ਅਦੰਬਾ।
ਤੇ ਇਸ ਤਰ੍ਹਾਂ ਸੁਣ ਕਰਕੇ ਰਾਜੇ ਨੇ ਆਪਣੇ ਮਨ ਦੇ ਵਿੱਚ ਜਾਣਿਆ, ਬੜੀ ਹੈਰਾਨੀ ਮੰਨੀ ਹੈ ਤੇ ਇਸ ਤਰ੍ਹਾਂ ਜਾਣਿਆ ਕਿ ਇਹ ਅਦੰਬਾ, ਅਦੰਬਾ ਅਰਥ ਹੈ ਕਿ ਜਿਹੜਾ ਪਖੰਡ ਤੋਂ ਰਹਿਤ ਹੋਵੇ, ਜਿਹੜਾ ਪਖੰਡ ਨਾ ਕਰਦਾ ਹੋਵੇ, ਭਾਵ ਕਿ ਇਹ ਸੱਚ ਬੋਲ ਰਿਹਾ, ਇਹ ਪਖੰਡ ਨਹੀਂ ਕਰਦਾ ਹੈ।
ਇਸ ਕੋ ਮਿਲਿਓ ਗੁਰੂ ਕਪੂਰਾ, ਪਾਇਓ ਗਿਆਨ ਕਿਉ ਭ੍ਰਮ ਦੂਰਾ।
ਤੇ ਇਸ ਨੂੰ ਇਸ ਦਾ ਕੋਈ ਪੂਰਨ ਗੁਰੂ ਮਿਲਿਆ ਹੋਇਆ ਹੈ। ਪੂਰਨ ਗੁਰੂ ਦੇ ਮਿਲਾਪ ਦੇ ਨਾਲ ਇਸ ਨੇ ਬੜੇ ਸੁੰਦਰ ਗਿਆਨ ਨੂੰ ਪ੍ਰਾਪਤ ਕਰ ਲਿਆ ਹੈ ਤੇ ਆਪਣੇ ਹਿਰਦੇ ਦੇ ਵਿੱਚੋਂ ਭਰਮ ਦੂਰ ਕਰ ਦਿੱਤਾ ਹੈ, ਹਿਰਦੇ ਦੇ ਵਿੱਚੋਂ ਭਰਮ ਨੂੰ ਨਾਸ਼ ਕਰ ਦਿੱਤਾ ਹੈ, ਕੱਟ ਦੇਣਾ ਕੀਤਾ ਹੈ।
ਅਸ ਵਿਚਾਰ ਕਰ ਬੋਲਿਓ ਬਾਨੀ, ਧੰਨ ਸਾਹੋ ਸੁਮਤੇ ਗੁਣ ਖਾਨੀ।
ਤੇ ਇਸ ਤਰ੍ਹਾਂ ਵਿਚਾਰ ਕਰਕੇ ਰਾਜਾ ਸ਼ਿਵਨਾਭ ਬਾਣੀ ਬੋਲਿਆ ਹੈ, ਕਹਿਣ ਲੱਗਿਆ, ਹੇ ਸ਼ਾਹੂਕਾਰ ਜੀ, ਤੁਸੀਂ ਬੜੇ ਸੁਮੱਤਵਾਨ ਹੋ, ਬੜੀ ਸ੍ਰੇਸ਼ਟ ਮੱਤ ਵਾਲੇ ਹੋ, ਤੁਸੀਂ ਬੜੇ ਗੁਣਾਂ ਦੀ ਖਾਨ ਹੋ, ਤੁਸੀਂ ਧੰਨ ਹੋ, ਧੰਨਤਾ ਦੇ ਯੋਗ ਹੋ।
ਕੌਣ ਗੁਰੂ ਤਵ ਨਾਮ ਅਲਾਵਹੁ, ਤਿਨ ਕੀ ਬਾਣੀ ਬਹੁਰ ਸੁਨਾਵਹੁ।
ਤੇ ਰਾਜਾ ਸ਼ਿਵਨਾਭ ਕਹਿਣ ਲੱਗਿਆ, ਕਹਿੰਦਾ ਭਾਈ ਜੀ, ਤੁਹਾਡੇ ਗੁਰੂ ਦਾ ਕੀ ਨਾਮ ਹੈ? ਮੈਨੂੰ ਆਪਣੇ ਗੁਰੂ ਦਾ ਨਾਮ ਦੱਸਣਾ ਕਰੋ। ਫਿਰ ਉਹਨਾਂ ਦੀ ਜਿਹੜੀ ਬਾਣੀ ਤੁਸੀਂ ਪੜ੍ਹਦੇ ਹੋ, ਉਹ ਬਾਣੀ ਵੀ ਮੈਨੂੰ ਸੁਣਾਉਣਾ ਕਰੋ।
ਜਿਹ ਕੈ ਨਿਕਟ ਬਿਬੇਕਹਿ ਪਾਵਾ, ਕੋ ਅਸ ਕਲ ਮਹਿ ਜਗ ਪ੍ਰਗਟਾਵਾ।
ਜਿਨ੍ਹਾਂ ਦੇ ਕੋਲੋਂ ਤੁਸੀਂ ਇਸ ਤਰ੍ਹਾਂ ਦੇ ਗਿਆਨ ਨੂੰ ਪ੍ਰਾਪਤ ਕੀਤਾ ਹੈ ਕਿ ਜਿਸ ਦੇ ਨਾਲ ਤੁਹਾਡੇ ਸਾਰੇ ਭਰਮ ਕੱਟੇ ਗਏ ਹਨ, ਜਿਸ ਦੇ ਨਾਲ ਤੁਹਾਡੀ ਅਗਿਆਨਤਾ ਹੀ ਦੂਰ ਹੋ ਗਈ, ਪਖੰਡ ਹੀ ਦੂਰ ਹੋ ਗਿਆ, ਇਸ ਤਰ੍ਹਾਂ ਦਾ ਕਿਹੜਾ ਗੁਰੂ ਹੈ? ਕੋ ਅਸ ਕਲ ਮਹਿ ਜਗ ਪ੍ਰਗਟਾਵਾ, ਐਸਾ ਕੌਣ ਕਲਯੁਗ ਦੇ ਵਿੱਚ ਸੰਸਾਰ ਤੇ ਪ੍ਰਗਟ ਹੋਇਆ ਹੈ, ਮੈਨੂੰ ਦੱਸਣਾ ਕਰੋ।
ਸੁਨ ਨਰੇਸ ਕੇ ਮਨ ਸੁਖ ਬੈਨਾ, ਕਹਿਓ ਨਾਮ ਸ੍ਰੀ ਗੁਰ ਗੁਣ ਐਨਾ।
ਤੇ ਜਦੋਂ ਭਾਈ ਮਨਸੁਖ ਜੀਆਂ ਨੇ ਰਾਜੇ ਦੇ ਇਸ ਤਰ੍ਹਾਂ ਦੇ ਬਚਨ ਸੁਣੇ ਤੇ ਸੁਣ ਕਰਕੇ ਫੇਰ ਆਪਣੇ ਗੁਰੂ ਸ਼੍ਰੋਮਣੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਆ ਹੈ। ਫਿਰ ਸਤਿਗੁਰੂ ਗਰੀਬ ਨਵਾਜ ਬਾਰੇ ਦੱਸਣਾ ਕੀਤਾ ਹੈ।
ਸ਼੍ਰੀ ਨਾਨਕ ਸਭ ਪਾਤਕ ਹਾਰੀ, ਅਸ ਕਹਿ ਪ੍ਰੇਮ ਬਾਢਿਓ ਉਰ ਭਾਰੀ।
ਤੇ ਇਸ ਤਰ੍ਹਾਂ ਕਿਹਾ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੋ ਕਿ ਸਾਰੇ ਪਾਪਾਂ ਦਾ ਨਾਸ਼ ਕਰਨ ਵਾਲੇ ਹਨ, ਸਤਿਗੁਰੂ ਗਰੀਬ ਨਵਾਜ ਜੀਆਂ ਦਾ ਨਾਮ ਲੈ ਕਰਕੇ ਕਹਿਣ ਲੱਗੇ, ਮੇਰੇ ਗੁਰੂ ਸਾਹਿਬ ਸਾਰੇ ਪਾਪਾਂ ਨੂੰ ਕੱਟਣ ਵਾਲੇ ਨੇ, ਨਾਸ਼ ਕਰਨ ਵਾਲੇ ਨੇ। ਤੇ ਇਸ ਤਰ੍ਹਾਂ ਕਹਿ ਕਰਕੇ ਹਿਰਦੇ ਵਿੱਚ ਪ੍ਰੇਮ ਬਹੁਤ ਵੱਧ ਗਿਆ, ਹੋਰ ਪ੍ਰੇਮ ਵਧਾ ਲਿਆ ਹੈ।
ਗਦ ਗਦ ਬਾਨੀ ਪੁਲਕੇ ਅੰਗਾ, ਲੋਚਨ ਛਾਵਾ ਨੀਰ ਉਮੰਗਾ।
ਤੇ ਸਤਿਗੁਰੂ ਜੀ ਦਾ ਨਾਮ ਲੈਂਦਿਆਂ ਹੀ, ਆਪਣੇ ਗੁਰੂ ਨੂੰ, ਆਪਣੇ ਇਸ਼ਟ ਨੂੰ ਯਾਦ ਕਰਦਿਆਂ ਹੀ, ਦੇਖੋ ਕਿੰਨਾ ਪ੍ਰੇਮ ਹੈ ਗੁਰੂ ਦੇ ਨਾਲ। ਜਿੱਥੇ ਗੁਰੂ ਦਾ ਨਾਮ ਚੇਤੇ ਆਉਂਦਾ, ਉੱਥੇ ਹੀ ਬਾਣੀ ਗਦਗਦ ਹੋ ਜਾਂਦੀ, ਰੁਮਾਵਲੀ ਖੜੀ ਹੋ ਜਾਂਦੀ, ਗਲਾ ਭਰ ਆਉਣਾ, ਮੁਖ ਦੇ ਵਿੱਚੋਂ ਆਵਾਜ਼ ਨਹੀਂ ਨਿਕਲਣੀ। ਤੇ ਇਸ ਤਰ੍ਹਾਂ ਇਤਨੇ ਪ੍ਰੇਮ ਦੇ ਸਹਿਤ ਹੋ ਗਏ ਨੇ ਕਿ ਬਾਣੀ ਗਦਗਦ ਹੋ ਗਈ ਹੈ, ਰੁਮਾਵਲੀ ਖੜੀ ਹੋ ਚੁੱਕੀ ਹੈ। ਤੇ ਛਾਵਾ ਨੀਰ ਉਮੰਗਾ, ਨੇਤਰਾਂ ਦੇ ਵਿੱਚ ਉਮੰਗਾ ਉਤਸ਼ਾਹ ਦਾ ਜਿਹੜਾ ਜਲ ਹੈ ਉਹ ਛਾ ਗਿਆ ਹੈ।
ਕਿਤਕ ਕਾਲ ਮਹਿ ਧਰ ਘਰ ਤੀਰਾ, ਗੁਰਬਾਨੀ ਬੜ ਗੁਣੀ ਗਹੀਰਾ।
ਤੇ ਫਿਰ ਕੁਝ ਕੁ ਸਮੇਂ ਬਾਅਦ ਭਾਵੁਕ ਹੋ ਕਰਕੇ ਫਿਰ ਕੁਝ ਸਮੇਂ ਬਾਅਦ ਭਾਈ ਮਨਸੁਖ ਜੀ ਨੇ ਧੀਰਜ ਧਰਿਆ ਹੈ। ਧੀਰਜ ਧਰ ਕੇ ਫਿਰ ਜਿਹੜੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਸਨ, ਉਹ ਸ਼ਬਦ ਭਾਈ ਮਨਸੁਖ ਜੀਆਂ ਨੇ ਰਾਜੇ ਸ਼ਿਵਨਾਭ ਨੂੰ ਪੜ੍ਹ ਕਰਕੇ ਸੁਣਾਏ ਹਨ।
ਪਰਮ ਪ੍ਰੇਮ ਭੂਪਤ ਉਪਜਾਵਾ, ਦਰਸ਼ਨ ਕਰਨ ਹੇਤ ਉਮਗਾਵਾ।
ਤੇ ਇਸ ਤਰ੍ਹਾਂ ਦੇ ਗੁਰਬਾਣੀ ਦੇ ਸ਼ਬਦਾਂ ਨੂੰ ਸੁਣ ਕਰਕੇ ਭਾਈ ਮਨਸੁਖ ਦੇ ਉਚਾਰਨ ਕੀਤੇ ਹੋਏ ਸ਼ਬਦਾਂ ਨੂੰ ਸੁਣ ਕਰਕੇ ਰਾਜੇ ਸ਼ਿਵਨਾਭ ਦੇ ਹਿਰਦੇ ਵਿੱਚ ਵੀ ਬੜਾ ਪ੍ਰੇਮ ਪ੍ਰਗਟ ਹੋਇਆ ਹੈ, ਬੜਾ ਪ੍ਰੇਮ ਪੈਦਾ ਹੋਇਆ ਹੈ ਤੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਦਰਸ਼ਨਾਂ ਵਾਸਤੇ ਹਿਰਦੇ ਵਿੱਚ ਜਗਿਆਸਾ ਪ੍ਰਗਟ ਹੋਈ, ਇੱਛਾ ਪ੍ਰਗਟ ਹੋਈ ਹੈ।
ਸੁਣ ਸ੍ਰੀ ਗੁਰ ਕੇ ਬਚਨ ਅਨੂਪਾ, ਮਨਸੁਖ ਸੋ ਬੋਲਿਓ ਤਬ ਭੂਪਾ।
ਤੇ ਇਸ ਤਰ੍ਹਾਂ ਫਿਰ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਪਾਵਨ ਸ਼ਬਦਾਂ ਨੂੰ ਸੁਣ ਕਰਕੇ, ਪਾਵਨ ਗੁਰਬਾਣੀ ਨੂੰ ਸੁਣ ਕਰਕੇ ਰਾਜਾ ਸ਼ਿਵਨਾਭ ਭਾਈ ਮਨਸੁਖ ਜੀ ਨੂੰ ਕਹਿਣ ਲੱਗਿਆ ਹੈ।
ਮੁਝ ਕੋ ਦਰਸ਼ਨ ਦੇਹੁ ਕਰਾਈ, ਕਰ ਉਪਕਾਰ ਦੀਨ ਕੀ ਨਿਆਈ।
ਕਹਿਣ ਲੱਗਾ, ਹੇ ਭਾਈ ਜੀ, ਹੇ ਸ਼ਾਹੂਕਾਰ ਜੀ, ਤੁਸੀਂ ਮੈਨੂੰ ਆਪਣੇ ਸਤਿਗੁਰੂ ਜੀ ਦੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਾਉਣਾ ਕਰੋ। ਮੈਨੂੰ ਦੀਨ ਜਾਣ ਕੇ, ਗਰੀਬ ਜਾਣ ਕੇ ਮੇਰੇ ਤੇ ਇਹ ਉਪਕਾਰ ਕਰਨਾ ਕਰੋ, ਮੈਨੂੰ ਮੇਰੇ ਗੁਰੂ ਸਾਹਿਬ ਦੇ ਦਰਸ਼ਨ ਕਰਾ ਦਿਓ।
ਜਿਸ ਪ੍ਰਕਾਰ ਸ੍ਰੀ ਨਾਨਕ ਪੂਰਨ, ਮਿਲਹਿ ਉਪਾਇ ਕਰਹੁ ਸੋ ਤੂਰਨ।
ਜਿਸ ਵੀ ਪ੍ਰਕਾਰ ਦੇ ਨਾਲ, ਜਿਸ ਵੀ ਤਰੀਕੇ ਦੇ ਨਾਲ ਮੈਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਿਲ ਜਾਣ, ਉਹਨਾਂ ਦਾ ਮਿਲਾਪ ਹੋ ਜਾਵੇ, ਮੈਨੂੰ ਦੱਸੋ, ਮੈਂ ਛੇਤੀ ਦੇ ਨਾਲ ਉਹ ਉਪਾਅ ਕਰਨਾ ਕਰਾਂ, ਛੇਤੀ ਦੇ ਨਾਲ ਉਹ ਕਾਰਜ ਕਰਾਂ ਜਿਸ ਦੇ ਨਾਲ ਮੈਨੂੰ ਗੁਰੂ ਦਾ ਮਿਲਾਪ ਹੋ ਜਾਵੇ।
ਗਵਨੋ ਮੈਂ ਅਬ ਤੁਮਰੇ ਸੰਗਾ, ਤਜ ਕਰ ਦੇਸ ਰਾਜ ਸਰ ਭੰਗਾ।
ਤੇ ਇਹ ਕਹਿਣ ਲੱਗਿਆ, ਕਹਿੰਦਾ, ਹੇ ਸ਼ਾਹੂਕਾਰ ਜੀ, ਮੈਨੂੰ ਦੱਸੋ, ਮੈਂ ਹੁਣੇ ਆਪਣੇ ਦੇਸ਼ ਨੂੰ, ਸਾਰੇ ਦੇਸ਼ ਨੂੰ, ਰਾਜ ਭਾਗ ਨੂੰ ਛੱਡ ਕਰਕੇ ਤੇ ਤੁਹਾਡੇ ਨਾਲ ਚੱਲਣ ਵਾਸਤੇ ਤਿਆਰ ਹਾਂ, ਮੈਨੂੰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਦਰਸ਼ਨ ਕਰਾ ਦਿਓ। ਸਤਿਗੁਰੂ ਜੀ ਦੀ ਬਾਣੀ ਸੁਣ ਕਰਕੇ ਇੰਨਾ ਹਿਰਦੇ ਦੇ ਵਿੱਚ ਪ੍ਰੇਮ ਪ੍ਰਗਟ ਹੋ ਗਿਆ ਹੈ। ਤੇ ਭਾਈ ਮਨਸੁਖ ਜੀ ਨੂੰ ਕਹਿੰਦਾ, ਤੁਹਾਡੇ ਲਈ ਗੁਰੂ ਦੇ ਦਰਸ਼ਨਾਂ ਵਾਸਤੇ ਮੈਂ ਰਾਜ ਭਾਗ ਛੱਡਣ ਨੂੰ ਤਿਆਰ ਹਾਂ, ਮੈਨੂੰ ਗੁਰੂ ਦੇ ਦਰਸ਼ਨ ਕਰਾਉਣਾ ਕਰੋ।
ਕਰ ਕੈ ਦਰਸ਼ਨ ਭਰਮ ਮਿਟਾਵੋ, ਲੈ ਉਪਦੇਸ਼ ਪਰਮ ਪਦ ਪਾਵੋ।
ਤੇ ਫੇਰ ਮੈਂ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਦਰਸ਼ਨ ਕਰਕੇ ਹਿਰਦੇ ਦੇ ਵਿੱਚੋਂ ਭਰਮਾਂ ਨੂੰ ਦੂਰ ਕਰ ਦਿਆਂ, ਮਿਟਾ ਦਿਆਂਗਾ ਤੇ ਸਤਿਗੁਰੂ ਜੀ ਤੋਂ ਉਪਦੇਸ਼ ਲੈ ਕਰਕੇ ਪਰਮ ਪਦਵੀ ਨੂੰ, ਮੁਕਤੀ ਦੀ ਪਦਵੀ ਨੂੰ ਪ੍ਰਾਪਤ ਕਰ ਲਵਾਂਗਾ।
ਜਿਨ ਕੇ ਬਚਨ ਚੁਭੇ ਮਨ ਮੇਰੇ, ਸਾਥ ਨ ਆਵਹਿ ਬਿਨ ਅਬਹੇਰੇ।
ਜਿਨ੍ਹਾਂ ਦੇ ਬਚਨ ਮੇਰੇ ਹਿਰਦੇ ਦੇ ਵਿੱਚ ਚੁੱਭੇ ਹਨ, ਜਿਨ੍ਹਾਂ ਦੇ ਸ਼ਬਦਾਂ ਨੇ ਮੇਰੇ ਹਿਰਦੇ ਨੂੰ ਵਿੰਨ੍ਹ ਦਿੱਤਾ ਹੈ, ਹੁਣ ਉਹਨਾਂ ਦੇ ਦਰਸ਼ਨ ਕੀਤਿਆਂ ਬਿਨਾਂ ਮੇਰੇ ਹਿਰਦੇ ਦੇ ਵਿੱਚ ਸ਼ਾਂਤੀ ਨਹੀਂ ਆਵੇਗੀ।
ਵਣਜ ਨਿਕਟ ਹੈ ਤੁਮਰੇ ਜੇਤੋ, ਸੌਦਾ ਕਰੋ ਸਦਨ ਮਮ ਤੇਤੋ।
ਤੇ ਸਤਿਗੁਰੂ ਜੀ ਦੇ ਸਿੱਖ ਨੂੰ, ਭਾਈ ਮਨਸੁਖ ਜੀ ਨੂੰ ਰਾਜਾ ਸ਼ਿਵਨਾਭ ਕਹਿਣ ਲੱਗਿਆ, ਕਹਿੰਦਾ, ਤੁਸੀਂ ਆਪਣੇ ਵਪਾਰ ਦੀ ਚਿੰਤਾ ਨਾ ਕਰੋ। ਜਿੰਨਾ ਵੀ ਤੁਹਾਡੇ ਕੋਲ ਵਪਾਰ ਦਾ ਸਮਾਨ ਹੈ, ਸਮੱਗਰੀ ਹੈ, ਸੌਜ ਹੈ, ਉਹ ਸਾਰੀ ਤੁਸੀਂ ਮੈਨੂੰ ਦੇ ਦਿਓ, ਮੈਂ ਤੁਹਾਡਾ ਸਾਰਾ ਸਮਾਨ ਖਰੀਦ ਲਵਾਂਗਾ, ਤੁਸੀਂ ਸਾਰਾ ਵਪਾਰ ਮੇਰੇ ਘਰ ਦੇ ਵਿੱਚ ਕਰ ਦੇਣਾ ਕਰੋ।
ਗਮਨਹੁ ਪੁਨ ਨਹਿ ਬਿਲਮ ਲਗਾਵਹੁ, ਜਿਹ ਸ੍ਰੀ ਨਾਨਕ ਤਹਾਂ ਪੁਚਾਵਹੁ।
ਤੇ ਫੇਰ ਮੇਰੇ ਨਾਲ ਛੇਤੀ ਦੇ ਨਾਲ ਤੁਸੀਂ ਚੱਲਣਾ ਕਰੋ, ਦੇਰੀ ਨਾ ਲਾਓ। ਜਿੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਰਹਿੰਦੇ ਹਨ, ਮੈਨੂੰ ਉੱਥੇ ਲੈ ਕਰਕੇ ਜਾਣਾ ਕਰੋ, ਮੈਨੂੰ ਉੱਥੇ ਪਹੁੰਚਾ ਦੇਣਾ ਕਰੋ।
ਜਗਿਓ ਪ੍ਰੇਮ ਭੂਪਤ ਵਡ ਭਾਗੀ, ਪਿਖ ਮਨਸੁਖ ਬੋਲਿਓ ਅਨੁਰਾਗੀ।
ਜਦੋਂ ਇਸ ਤਰ੍ਹਾਂ ਭਾਈ ਮਨਸੁਖ ਜੀਆਂ ਨੇ ਦੇਖਿਆ ਕਿ ਰਾਜੇ ਦੇ ਹਿਰਦੇ ਵਿੱਚ ਬੜਾ ਪ੍ਰੇਮ ਪ੍ਰਗਟ ਹੋ ਗਿਆ, ਬੜਾ ਪ੍ਰੇਮ ਪੈਦਾ ਹੋ ਗਿਆ, ਰਾਜਾ ਬੜੇ ਵੱਡੇ ਭਾਗਾਂ ਵਾਲਾ ਹੈ, ਤੇ ਇਸ ਤਰ੍ਹਾਂ ਦੇਖ ਕਰਕੇ ਭਾਈ ਮਨਸੁਖ ਜੀ ਪ੍ਰੇਮ ਦੇ ਸਹਿਤ ਬਾਣੀ ਬੋਲੇ ਹਨ।
ਅਸ ਪ੍ਰਕਾਰ ਨਹਿ ਕਰਹੁ ਰਜਾਨਾ, ਤਜ ਕਰ ਦੇਸ ਨਾ ਬਨਹਿ ਪਿਆਨਾ।
ਤੇ ਸਮਝਾਉਣ ਲੱਗੇ ਰਾਜੇ ਨੂੰ, ਕਹਿੰਦੇ ਰਾਜਨ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਹਾਡਾ ਦੇਸ਼ ਛੱਡ ਕਰਕੇ ਜਾਣਾ ਨਹੀਂ ਬਣਦਾ, ਤੁਸੀਂ ਰਾਜ ਭਾਗ ਨੂੰ ਛੱਡ ਕਰਕੇ ਨਾ ਜਾਵੋ, ਇਸ ਤਰ੍ਹਾਂ ਤੁਹਾਡਾ ਨਹੀਂ ਜਾਣਾ ਬਣਦਾ ਹੈ।
ਜੇ ਤੁਮ ਚਲਹੁ ਸੰਗ ਤਿਹ ਦੇਸਾ, ਬਹੁ ਦਿਨ ਮਹਿ ਦਰਸਹਿ ਜਗਤੇਸਾ।
ਜੇ ਤੁਸੀਂ ਉਹਨਾਂ ਦੇ ਦੇਸ਼ ਜਾਣਾ ਕਰੋਗੇ, ਭਾਵ ਕਿ ਜੇ ਤੁਸੀਂ ਰਾਏ ਭੋਏ ਦੀ ਤਲਵੰਡੀ ਜਾਓਗੇ ਤੇ ਫਿਰ ਬਹੁਤ ਦਿਨ ਲੱਗ ਜਾਣਗੇ ਤੁਹਾਨੂੰ ਦਰਸ਼ਨ ਕਰਦਿਆਂ, ਬਹੁਤ ਦਿਨਾਂ ਦੇ ਵਿੱਚ ਸਤਿਗੁਰੂ ਜੀ ਦੇ ਤੁਹਾਨੂੰ ਦਰਸ਼ਨ ਹੋਣਾ ਕਰਨਗੇ।
ਇਹਾ ਪ੍ਰੇਮ ਕਰ
ਚਿੱਤ ਵਹਿ ਮਨ ਮੈਂ।
ਚਿਤ ਵਹਿ ਮਨ ਮੈਂ, ਦਰਸ਼ਨ ਦੇਖੈ ਥੋਰਨ ਦਿਨ ਮੈਂ।
ਤੇ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਉੱਥੇ ਜਾਣ ਦੀ ਬਜਾਏ ਇੱਥੇ ਰਹਿ ਕਰਕੇ ਹੀ ਆਪਣੇ ਹਿਰਦੇ ਦੇ ਵਿੱਚ ਪ੍ਰੇਮ ਦੇ ਨਾਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਨੂੰ ਚੇਤੇ ਕਰੋ, ਉਹਨਾਂ ਨੂੰ ਯਾਦ ਕਰਨਾ ਕਰੋ, ਉਹਨਾਂ ਦਾ ਸਿਮਰਨ ਕਰਨਾ ਕਰੋ। ਫਿਰ ਥੋੜਿਆਂ ਦਿਨਾਂ ਦੇ ਵਿੱਚ ਹੀ ਸਤਿਗੁਰੂ ਜੀ ਪ੍ਰੇਮ ਜਾਣ ਕਰਕੇ ਆਪ ਤੁਹਾਨੂੰ ਦਰਸ਼ਨ ਦੇਣ ਵਾਸਤੇ ਆਉਣਗੇ।
ਸ਼੍ਰੀ ਨਾਨਕ ਜੀ ਅੰਤਰਜਾਮੀ, ਸਰਬ ਥਾਨ ਗਿਆਤਾ ਜਗ ਸੁਆਮੀ।
ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਤਾਂ ਅੰਤਰਜਾਮੀ ਹਨ, ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਘਟਾਂ ਘਟਾਂ ਦੇ ਹਿਰਦਿਆਂ ਹਿਰਦਿਆਂ ਦੀ ਗੱਲ ਨੂੰ ਜਾਣਨ ਵਾਲੇ ਹਨ। ਉਹ ਤੁਹਾਡਾ ਪ੍ਰੇਮ ਵੇਖ ਕਰਕੇ ਜ਼ਰੂਰ ਆਉਣਾ ਕਰਨਗੇ। ਸਰਬ ਥਾਨ ਗਿਆਤਾ ਜਗ ਸੁਆਮੀ, ਉਹਨਾਂ ਨੂੰ ਸਾਰਿਆਂ ਥਾਵਾਂ ਬਾਰੇ ਸੋਝੀ ਹੈ, ਗਿਆਤ ਹੈ, ਕਿੱਥੇ ਤ੍ਰਿਲੋਕੀ ਦੇ ਵਿੱਚ ਕੀ ਹੋ ਰਿਹਾ ਹੈ, ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਉਹ ਜਗਤ ਦੇ ਮਾਲਕ ਹਨ, ਸੁਆਮੀ ਹਨ।
ਪੂਰਨ ਪ੍ਰੇਮ ਦੇਖ ਕਰ ਤੇਰਾ, ਦਰਸ਼ਨ ਦੇਹ ਆਏ ਬਿਨ ਦੇਰਾ।
ਤੇ ਸਤਿਗੁਰੂ ਗਰੀਬ ਨਵਾਜ ਜ਼ਰੂਰ ਆਪ ਜੀਆਂ ਦਾ ਪ੍ਰੇਮ ਦੇਖ ਕਰਕੇ ਤੇ ਤੁਹਾਨੂੰ ਦਰਸ਼ਨ ਦੇਣ ਵਾਸਤੇ ਇੱਥੇ ਜ਼ਰੂਰ ਆਉਣਾ ਕਰਨਗੇ। ਤੁਸੀਂ ਇੱਥੇ ਰਹਿ ਕਰਕੇ ਹੀ ਸਤਿਗੁਰੂ ਜੀ ਦਾ ਧਿਆਨ ਧਰਨਾ ਕਰੋ ਤੇ ਸਿਮਰਨ ਕਰਨਾ ਕਰੋ।
ਕਹਿਤ ਨਿਰਪਤ ਪਰਖਿਓ ਕਿਸ ਭਾਂਤੀ, ਮੁਝੇ ਬਤਾਵਹੁ ਗੋਤ ਸੁਜਾਤੀ।
ਤੇ ਫਿਰ ਰਾਜਾ ਕਹਿਣ ਲੱਗਿਆ, ਕਹਿੰਦਾ ਹੇ ਭਾਈ ਮਨਸੁਖ ਜੀ, ਮੈਨੂੰ ਦੱਸੋ ਮੈਂ ਉਹਨਾਂ ਦੀ ਪਰਖ ਕਿਵੇਂ ਕਰਾਂ, ਕਿਸ ਤਰੀਕੇ ਦੇ ਨਾਲ ਮੈਨੂੰ ਉਹਨਾਂ ਦੀ ਪਰਖ ਹੋਵੇ, ਤੁਸੀਂ ਮੈਨੂੰ ਦੱਸਣਾ ਕਰੋ ਉਹਨਾਂ ਦਾ ਕਿਹੜਾ ਗੋਤ ਹੈ, ਕਿਹੜੀ ਉਹਨਾਂ ਦੀ ਸ੍ਰੇਸ਼ਟ ਜਾਤੀ ਹੈ।
ਕਿਸ ਪ੍ਰਕਾਰ ਕੋ ਵੇਖ ਸਰੀਰਾ, ਕੌਣ ਨਗਰ ਰਹੈ ਗੁਣੀ ਗਹੀਰਾ।
ਤੇ ਫਿਰ ਕਿਸ ਤਰ੍ਹਾਂ ਦਾ ਲਿਬਾਸ ਆਪਣੇ ਸਰੀਰ ਤੇ ਧਾਰਨ ਕਰਦੇ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਕਿਹੜੇ ਥਾਂ ਤੇ ਕਿਸ ਨਗਰ ਦੇ ਵਿੱਚ ਰਹਿਣਾ ਕਰਦੇ ਹਨ, ਮੈਨੂੰ ਉਹਨਾਂ ਦੇ ਬਾਰੇ ਦੱਸਣਾ ਕਰੋ।
ਸੁਨ ਮਨਸੁਖ ਨੈ ਬਚਨ ਉਚਾਰਾ, ਤਿਨ ਕੋ ਪਰਖਨ ਦੁਸਤਰ ਭਾਰਾ।
ਤੇ ਇਸ ਤਰ੍ਹਾਂ ਸੁਣ ਕਰਕੇ ਫਿਰ ਭਾਈ ਮਨਸੁਖ ਜੀਆਂ ਨੇ ਬਚਨ ਕਹੇ, ਕਹਿਣ ਲੱਗੇ ਰਾਜਨ ਸੁਣੋ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਪਰਖਣਾ ਬਹੁਤ ਕਠਿਨ ਹੈ, ਬਹੁਤ ਔਖਾ ਹੈ। ਉਹਨਾਂ ਦੀ ਲੀਲਾ ਅਪਰੰਪਾਰ ਹੈ ਤੇ ਉਹਨਾਂ ਦੀ ਲੀਲਾ ਨੂੰ ਉਹੀ ਜਾਣ ਸਕਦਾ ਹੈ ਜਿਹੜਾ ਉਹਨਾਂ ਦੇ ਸਮਾਨ ਹੋਵੇ। ਉਹਨਾਂ ਦੇ ਸਮਾਨ ਕੋਈ ਦੂਜਾ ਸੰਸਾਰ ਦੇ ਵਿੱਚ ਦਿਸਦਾ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਜਾਣਨਾ, ਉਹਨਾਂ ਨੂੰ ਪਰਖਣਾ ਬਹੁਤ ਕਠਿਨ ਹੈ। ਇਸ ਕਰਕੇ ਇਹ ਜਿਹੜਾ ਕਾਰਜ ਹੈ ਬਹੁਤ ਕਠਿਨ ਹੈ ਤੇ ਤੁਸੀਂ ਇਸ ਤਰ੍ਹਾਂ ਜਾਣ ਲੈਣਾ ਕਰੋ। ਬੇਦੀ ਬੰਸ ਖੱਤਰੀ ਜਾਤੀ, ਉਹਨਾਂ ਦੀ ਬੇਦੀਆਂ ਦੀ ਵੰਸ਼ ਹੈ ਤੇ ਖੱਤਰੀ ਜਾਤ ਹੈ।
ਬੇਦੀ ਬੰਸ ਖੱਤਰੀ ਜਾਤੀ, ਜਨਮਪੁਰੀ ਤਲਵੰਡੀ ਖਿਆਤੀ।
ਤੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਹੈ ਤੇ ਇਸ ਵਕਤ ਉਹ ਰਾਏ ਭੋਏ ਦੀ ਤਲਵੰਡੀ ਵਿਖੇ ਵਿਰਾਜਮਾਨ ਹਨ।
ਕਿਰਤ ਕਰੀ ਕਛ ਪਰ ਸੁਲਤਾਨਾ, ਅਬ ਤਜ ਦੀਨੋ ਮੋਦੀ ਖਾਨਾ।
ਉਹਨਾਂ ਨੇ ਸੁਲਤਾਨਪੁਰ ਸਾਹਿਬ ਰਹਿ ਕਰਕੇ ਕੁਝ ਸਮਾਂ ਮੋਦੀ ਖਾਨੇ ਦੀ ਕਾਰ ਕੀਤੀ ਹੈ ਤੇ ਹੁਣ ਉਹ ਵੀ ਛੱਡ ਦੇਣਾ ਕੀਤੀ ਹੈ, ਮੋਦੀ ਖਾਨੇ ਦਾ ਕੰਮ ਵੀ ਛੱਡ ਦਿੱਤਾ ਹੈ।
ਵੇਖ ਅਤੀਤਨ ਕਾ ਕਰ ਬੈਸੋ, ਸਾਂਗ ਕਰਤ ਮਾਇਕ ਨਰ ਜੈਸੇ।
ਤੇ ਹੁਣ ਉਹ ਤਿਆਗੀਆਂ ਵਾਲਾ ਲਿਬਾਸ ਧਾਰਨ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਹਨ। ਸਾਂਗ ਕਰਤ ਮਾਇਕ ਨਰ ਜੈਸੇ, ਜਿਵੇਂ ਮਾਇਆਵੀ ਮਨੁੱਖ, ਸੰਸਾਰੀ ਮਨੁੱਖ ਸਾਂਗ ਕਰਨਾ ਕਰਦੇ ਨੇ, ਉਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਜੀ ਹੁਣ ਤਿਆਗੀਆਂ ਵਾਲਾ ਲਿਬਾਸ ਧਾਰਨ ਕਰਕੇ ਤੇ ਸੰਸਾਰ ਤੋਂ ਉਪਰਾਮ ਹੋ ਕਰਕੇ ਵਿਰਾਜਮਾਨ ਹਨ, ਬੈਠੇ ਹਨ।
ਇਹ ਸਭ ਪਤੇ ਲੀਨ ਲਿਖ ਭੂਪਾ, ਜਿਹ ਉਰ ਜਾਗਿਓ ਪ੍ਰੇਮ ਅਨੂਪਾ।
ਇਹ ਸਾਰੇ ਜਿਹੜੇ ਪਤੇ ਹਨ ਰਾਜੇ ਨੇ ਲਿਖ ਲਏ ਨੇ, ਜਾਣ ਲਏ ਹਨ ਕਿ ਸਤਿਗੁਰੂ ਗਰੀਬ ਨਵਾਜ ਜੀਆਂ ਦਾ ਵੇਸ਼ ਕਿਸ ਤਰ੍ਹਾਂ ਦਾ ਹੈ, ਕਿਹੜੀ ਜਾਤ ਹੈ, ਕਿਹੜੀ ਕੁਲ ਹੈ, ਕਿੱਥੇ ਰਹਿੰਦੇ ਹਨ, ਇਹ ਸਾਰਾ ਕੁਝ ਰਾਜੇ ਨੇ ਲਿਖ ਲਿਆ। ਜਿਹ ਉਰ ਜਾਗਿਓ ਪ੍ਰੇਮ ਅਨੂਪਾ, ਜਿਸ ਦੇ ਹਿਰਦੇ ਵਿੱਚ ਸਤਿਗੁਰਾਂ ਜੀ ਦੀਆਂ ਪਰਥਾਏ ਬੜਾ ਹੀ ਪ੍ਰੇਮ ਜਾਗਿਆ ਹੋਇਆ ਹੈ।
ਮਨਸੁਖ ਕੋ ਬੂਝੀ ਗੁਣ ਖਾਨੀ, ਲਿਖੀ ਮਨੋਹਰ ਸ੍ਰੀ ਗੁਰਬਾਨੀ।
ਫਿਰ ਭਾਈ ਮਨਸੁਖ ਜੀਆਂ ਨੂੰ ਇਹ ਜਿਹੜੀ ਬਾਣੀ ਹੈ ਇਸ ਦੇ ਬਾਰੇ ਪੁੱਛਿਆ ਹੈ। ਲਿਖੀ ਮਨੋਹਰ ਸ੍ਰੀ ਗੁਰਬਾਣੀ, ਜਿਹੜੀ ਸ਼੍ਰੀ ਸ਼੍ਰੋਮਣੀ ਗੁਰਬਾਣੀ ਮਨੋਹਰ ਮਨ ਨੂੰ ਹਰਨ ਵਾਲੀ ਤੁਸੀਂ ਲਿਖਣਾ ਕੀਤੀ ਹੈ।
ਰਹਿਓ ਜਿਤੇ ਦਿਨ ਨਗਰ ਮਝਾਰਾ, ਨਿਤ ਨਿਰੇਸ ਕੈ ਜਾਏ ਅਗਾਰਾ।
ਤੇ ਇਹ ਜਿਹੜੀ ਬਾਣੀ ਹੈ ਭਾਈ ਮਨਸੁਖ ਜੀਆਂ ਦੇ ਪਾਸੋਂ ਲੈ ਕਰਕੇ ਰਾਜੇ ਨੇ ਪੁੱਛੀ ਹੈ, ਲਿਖਣਾ ਕੀਤੀ ਹੈ। ਤੇ ਫਿਰ ਜਿੰਨਾ ਦਿਨ ਜਿੰਨਾ ਸਮਾਂ ਭਾਈ ਮਨਸੁਖ ਜੀ ਉਸ ਨਗਰ ਦੇ ਵਿੱਚ ਰਹੇ ਹਨ ਤੇ ਉਸ ਰਾਜੇ ਦੇ ਘਰ ਦੇ ਵਿੱਚ ਜਾਣਾ ਕੀਤਾ ਹੈ, ਰਾਜੇ ਦੇ ਘਰ ਦੇ ਵਿੱਚ ਜਾਂਦੇ ਰਹੇ ਹਨ।
ਮਹਿਮਾ ਸ੍ਰੀ ਨਾਨਕ ਕੀ ਭਾਖੈ, ਤਿਉ ਤਿਉ ਨਿਰਪ ਕੋ ਮਨ ਅਭਿਲਾਖੈ।
ਤੇ ਨਿਤਾ ਪ੍ਰਤੀ ਜਾ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬੜੀ ਵਡਿਆਈ ਕਰਦੇ ਹਨ। ਤੇ ਜਿਵੇਂ ਜਿਵੇਂ ਵਡਿਆਈ ਕਰਦੇ ਨੇ, ਉਵੇਂ ਉਵੇਂ ਰਾਜੇ ਦਾ ਮਨ ਦਰਸ਼ਨਾਂ ਵਾਸਤੇ ਹੋਰ ਉਤਾਵਲਾ ਹੁੰਦਾ ਜਾਂਦਾ, ਉਵੇਂ ਉਵੇਂ ਦਰਸ਼ਨਾਂ ਦੀ ਇੱਛਾ ਹੋਰ ਵੱਧਦੀ ਜਾਂਦੀ ਹੈ।
ਜਬ ਨਿਜ ਬਨਜ ਸਰਬ ਕਰ ਲੀਨਾ, ਗਮਨਿਓ ਨਿਕਟ ਭੂਪ ਪਰਬੀਨਾ।
ਤੇ ਜਦੋਂ ਇਸ ਤਰ੍ਹਾਂ ਭਾਈ ਮਨਸੁਖ ਜੀ ਨੇ ਆਪਣਾ ਸਾਰਾ ਵਪਾਰ ਦਾ ਜਿਹੜਾ ਸਮਾਨ ਸੀ ਵੇਚ ਲਿਆ, ਜਦੋਂ ਸਾਰਾ ਵਪਾਰ ਦਾ ਸਮਾਨ ਵਿਕ ਗਿਆ ਤੇ ਫਿਰ ਭਾਈ ਮਨਸੁਖ ਜੀ ਰਾਜੇ ਸ਼ਿਵਨਾਭ ਦੇ ਪਾਸ ਗਏ ਹਨ।
ਬੰਦ ਹਾਥ ਕਹਿ ਦੇਹੋ ਨਿਦੇਸਾ, ਚਲਿਓ ਚਹਿਤ ਹਉ ਅਬ ਨਿਜ ਦੇਸਾ।
ਤੇ ਦੋਵੇਂ ਹੱਥ ਜੋੜ ਕਰਕੇ ਕਹਿਣ ਲੱਗਾ, ਹੇ ਰਾਜਨ, ਹੁਣ ਮੈਨੂੰ ਆਗਿਆ ਦਿਓ ਤੇ ਹੁਣ ਮੈਂ ਆਪਣੇ ਨਗਰ ਨੂੰ ਜਾਣਾ ਚਾਹੁੰਦਾ ਹਾਂ।
ਸੁਨ ਭੂਪਤ ਕੈ ਨੈ ਕੀਨ ਸਨੇਹਾ, ਜੈਸੇ ਕਰੈ ਜੀਵ ਸੰਗ ਦੇਹਾ।
ਤੇ ਇਸ ਤਰ੍ਹਾਂ ਸੁਣ ਕਰਕੇ ਰਾਜੇ ਸ਼ਿਵਨਾਭ ਨੇ ਉਸ ਨੂੰ ਸੁਨੇਹਾ ਲਾਉਣਾ ਕੀਤਾ ਹੈ। ਜੈਸੇ ਕਰੇ ਜੀਵ ਸੰਗ ਦੇਹਾ, ਜਿਵੇਂ ਇਹ ਦੇਹ ਕਰਦੀ ਹੈ ਆਤਮਾ ਦੇ ਨਾਲ, ਉਵੇਂ ਭਾਈ ਮਨਸੁਖ ਨੂੰ ਰਾਜੇ ਸ਼ਿਵਨਾਭ ਨੇ ਸੁਨੇਹਾ ਲਾਉਣਾ ਕੀਤਾ ਹੈ।
ਕਹਿਤ ਭਇਓ ਉਪਕਾਰ ਸੋ ਤੇਰੋ, ਜੋ ਕਿਰਤਾਰਥ ਹਵੈ ਤਨ ਮੇਰੋ।
ਤੇ ਕਹਿਣ ਲੱਗਿਆ, ਕਹਿੰਦੇ ਉਪਕਾਰ ਸੋ ਤੇਰੋ, ਤੁਹਾਡਾ ਮੇਰੇ ਤੇ ਬਹੁਤ ਵੱਡਾ ਉਪਕਾਰ ਹੋਇਆ, ਤੁਸੀਂ ਮੇਰੇ ਤੇ ਬਹੁਤ ਵੱਡਾ ਉਪਕਾਰ ਕੀਤਾ, ਮੈਨੂੰ ਪਖੰਡ ਦੇ ਨਾਲੋਂ ਤੋੜ ਕਰਕੇ ਤੇ ਮੇਰੇ ਹਿਰਦੇ ਦੇ ਵਿੱਚ ਸਤਿਗੁਰੂ ਜੀ ਦੇ ਪਰਥਾਏ ਪ੍ਰੇਮ ਪ੍ਰਗਟ ਕਰ ਦਿੱਤਾ ਹੈ। ਹੋਇ ਕਿਰਤਾਰਥ, ਜੇ ਕਿਰਤਾਰਥ ਹੋਇ ਤਨ ਮੇਰੋ, ਜਿਸ ਦੇ ਨਾਲ ਮੇਰਾ ਜਿਹੜਾ ਸਰੀਰ ਹੈ ਇਹ ਕਿਰਤਾਰਥ ਹੋ ਗਿਆ, ਨਿਹਾਲ ਹੋ ਗਿਆ ਹੈ।
ਕਹਿ ਨਾ ਸਕੋ ਮੈਂ ਤੋਰ ਵਡਾਈ, ਜਬੈ ਕਿਰਪਾਲ ਮਿਲੈ ਤੋ ਮੁਝ ਤਾਈ।
ਤੇ ਫਿਰ ਕਹਿਣ ਲੱਗਿਆ, ਮੈਂ ਤੇਰੀ ਵਡਿਆਈ ਨਹੀਂ ਕਰ ਸਕਦਾ ਬਈ, ਜਿਹੜੀ ਤੇਰੀ ਵਡਿਆਈ ਹੈ ਉਹ ਇੰਨੀ ਕੁ ਜ਼ਿਆਦਾ ਹੈ ਕਿ ਮੈਂ ਬਚਨਾਂ ਦੇ ਨਾਲ ਵਖਿਆਨ ਨਹੀਂ ਕਰ ਸਕਦਾ। ਤੇਰਾ ਉਪਕਾਰ ਜਿਹੜਾ ਹੈ ਉਸ ਦਾ ਮੈਂ ਧੰਨਵਾਦ ਅਰਥਾਂ ਦੇ ਨਾਲ, ਬਚਨਾਂ ਦੇ ਨਾਲ ਨਹੀਂ ਕਰ ਸਕਦਾ। ਜਦੋਂ ਮੈਨੂੰ ਪੂਰਨ ਕਿਰਪਾਲੂ ਸਤਿਗੁਰੂ ਗਰੀਬ ਨਵਾਜ ਆ ਕਰਕੇ ਮਿਲਣਾ ਕਰਨਗੇ, ਜਦੋਂ ਮੇਰੇ ਤਾਈਂ ਉਹਨਾਂ ਦਾ ਮਿਲਾਪ ਹੋਵੇਗਾ।
ਉਤੋ ਨਿਕਟ ਆਵਤ ਪਰਚਾਵਤ, ਸ੍ਰੀ ਨਾਨਕ ਗੁਣ ਵਰਨ ਸੁਨਾਵਤ।
ਜੇ ਤੂੰ ਮੇਰੇ ਨੇੜੇ ਹੁੰਦਾ ਤੇ ਆਵਤ ਪਰਚਾਵਤ, ਤੂੰ ਮੇਰੇ ਕੋਲ ਹੁੰਦਾ ਤਾਂ ਮੈਂ ਤੈਨੂੰ ਬੁਲਾਉਂਦਾ ਤੇ ਸਤਿਗੁਰੂ ਜੀ ਦੇ ਨਾਲ ਤੇਰਾ ਮਿਲਾਪ ਕਰਵਾਉਂਦਾ। ਸ੍ਰੀ ਨਾਨਕ ਗੁਣ ਵਰਨ ਸੁਨਾਵਤ, ਤੇ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਤੇਰੇ ਗੁਣ ਵਰਣਨ ਕਰਕੇ ਸੁਣਾਉਣਾ ਕਰਦਾ ਕਿ ਕਿਵੇਂ ਤੂੰ ਮੈਨੂੰ ਉਪਦੇਸ਼ ਦੇ ਕਰਕੇ ਭਰਮ ਦੇ ਨਾਲ ਪਖੰਡ ਦੇ ਨਾਲ ਤੋੜ ਕਰਕੇ ਤੇ ਗੁਰੂ ਦੇ ਲੜ ਲਾਉਣਾ ਕੀਤਾ, ਕਿਵੇਂ ਤੂੰ ਮੇਰੇ ਹਿਰਦੇ ਵਿੱਚੋਂ ਭਰਮ ਨੂੰ ਪਖੰਡ ਨੂੰ ਕੱਟ ਕੇ ਗੁਰਬਾਣੀ ਦਾ ਵਾਸ ਕਰ ਦਿੱਤਾ, ਕਿਵੇਂ ਮੇਰੇ ਹਿਰਦੇ ਦੇ ਅੰਦਰ ਤੂੰ ਅਕਾਲ ਪੁਰਖ ਪਰਮੇਸ਼ਰ ਦੇ ਸੱਚੀ ਭਗਤੀ ਦੇ ਬਾਰੇ, ਸੱਚ ਅਕਾਲ ਪੁਰਖ ਦੇ ਬਾਰੇ ਪ੍ਰੇਮ ਪ੍ਰਗਟ ਕੀਤਾ, ਇਹ ਮੈਂ ਗੁਰੂ ਨੂੰ ਤੇਰੇ ਬਾਰੇ ਦੱਸਣਾ ਕਰਦਾ ਜੇ ਮੇਰੇ ਕੋਲ ਹੁੰਦਾ ਤਾਂ।
ਬਿਨ ਦਰਸ਼ਨ ਮੈਂ ਸਦਾ ਉਦਾਸਾ, ਕਬਹਿ ਆਨ ਪੂਰਹਿ ਮਨ ਆਸਾ।
ਤੇ ਸਤਿਗੁਰੂ ਜੀ ਦੇ ਦਰਸ਼ਨਾਂ ਤੋਂ ਬਿਨਾਂ ਤੇ ਸਦਾ ਮੈਂ ਉਦਾਸ ਰਹਿੰਦਾ। ਕਦੋਂ ਸਤਿਗੁਰੂ ਗਰੀਬ ਨਵਾਜ ਆ ਕਰਕੇ ਮੈਨੂੰ ਦਰਸ਼ਨ ਦੇਣਾ ਕਰਨਗੇ, ਕਦੋਂ ਆ ਕਰਕੇ ਮੇਰੀ ਆਸ ਪੂਰਨ ਕਰਨਗੇ।
ਮਨਸੁਖ ਧੀਰਜ ਦੀਨ ਬਹੂਤੀ, ਸੁਨਹੁ ਨਿਰਪਤ ਤਵ ਮਤ ਅਤ ਪੂਤੀ।
ਤੇ ਭਾਈ ਮਨਸੁਖ ਜੀਆਂ ਨੇ ਇਸ ਤਰ੍ਹਾਂ ਸੁਣ ਕਰਕੇ ਰਾਜੇ ਨੂੰ ਬਹੁਤ ਧੀਰਜ ਦਿੱਤੀ ਹੈ ਤੇ ਕਹਿਣ ਲੱਗੇ, ਹੇ ਰਾਜਨ ਸੁਣੋ, ਤੁਹਾਡੀ ਜਿਹੜੀ ਮੱਤ ਹੈ ਉਹ ਬਹੁਤ ਹੀ ਪਵਿੱਤਰ ਹੈ।
ਦ੍ਰਿੜ ਨਿਸ਼ਚਾ ਰਾਖੋ ਮਨ ਮਾਹੀ, ਮਿਲਹਿ ਕਿਰਪਾਲ ਦੇਰ ਕਛ ਨਾਹੀ।
ਤੇ ਸਤਿਗੁਰੂ ਜੀ ਦੇ ਪਰਥਾਏ ਤੁਸੀਂ ਆਪਣੇ ਹਿਰਦੇ ਦੇ ਵਿੱਚ ਦ੍ਰਿੜ ਨਿਸ਼ਚਾ ਰੱਖੋ, ਕਿਉਂਕਿ ਸਤਿਗੁਰੂ ਗਰੀਬ ਨਵਾਜ ਸਭਨਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਨ ਵਾਲੇ ਨੇ, ਉਹ ਪ੍ਰੇਮ ਦੇ ਬੱਧੇ ਹੋਏ ਹਨ। ਇਸ ਕਰਕੇ ਤੁਸੀਂ ਆਪਣੇ ਮਨ ਦੇ ਵਿੱਚ ਨਿਸ਼ਚਾ ਰੱਖੋ, ਸਤਿਗੁਰੂ ਗਰੀਬ ਨਵਾਜ ਥੋੜੇ ਦਿਨਾਂ ਦੇ ਵਿੱਚ ਹੀ ਤੁਹਾਡੀ ਇਸ ਆਸ ਨੂੰ ਪੂਰਾ ਕਰਨਗੇ, ਤੁਹਾਨੂੰ ਦਰਸ਼ਨ ਜ਼ਰੂਰ ਦੇਣਾ ਕਰਨਗੇ।
ਅਸ ਕਹਿ ਕਰੀ ਪਰਸ ਪਰ ਬੰਦਨ, ਗਵਨਿ ਸਿਮਰਤ ਬਿਗਨ ਨਿਕੰਦਨ।
ਤੇ ਇਸ ਤਰ੍ਹਾਂ ਕਹਿ ਕਰਕੇ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਦੋਨਾਂ ਨੇ ਨਮਸਕਾਰ ਕੀਤੀ ਹੈ। ਤੇ ਫਿਰ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀਆਂ ਨੂੰ ਯਾਦ ਕਰਦਿਆਂ ਹੋਇਆਂ, ਸਿਮਰਦਿਆਂ ਹੋਇਆਂ ਭਾਈ ਮਨਸੁਖ ਜੀ ਉੱਥੋਂ ਅੱਗੇ ਚਲੇ ਗਏ ਹਨ।
ਪੁੱਤ ਭੂਪਤ ਕੇ ਮਨ ਲਿਵ ਲਾਗੀ, ਸਿਮਰਹਿ ਨਿਸ ਬਾਸਰ ਬੜ ਭਾਗੀ।
ਤੇ ਉਧਰ ਰਾਜੇ ਦੇ ਮਨ ਦੇ ਵਿੱਚ ਸਤਿਗੁਰੂ ਜੀ ਦੇ ਚਰਨਾਂ ਦੀ ਲਿਵ ਲੱਗੀ ਹੋਈ ਹੈ ਤੇ ਨਿਤਾ ਪ੍ਰਤੀ ਰਾਤ ਦਿਨ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਚੇਤੇ ਕਰਦਾ ਹੈ, ਨਾਮ ਸਿਮਰਨ ਕਰਦਾ ਹੈ।
ਊਠਤ ਬੈਠਤ ਗਵਨਤ ਨਾਮੋ, ਕਹਿ ਸ਼੍ਰੀ ਨਾਨਕ ਨਿਤ ਸੁਖ ਧਾਮੋ।
ਤੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਹਰ ਵੇਲੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਨਾਮ ਨੂੰ ਰਟਦਾ ਰਹਿੰਦਾ ਹੈ, ਨਾਮ ਨੂੰ ਹੀ ਸਿਮਰਦਾ ਰਹਿੰਦਾ ਹੈ ਜਿਹੜਾ ਰਾਜਾ ਹੈ।
ਮੋਰ ਸਮਾਨ ਭਇਓ ਮਨ ਮੋਰਾ, ਕਬਹਿ ਮਿਲੈ ਹੈ ਅਬਹਿ ਕੈ ਕਨ ਘੋਰਾ।
ਤੇ ਇਸ ਤਰ੍ਹਾਂ ਵਿਚਾਰ ਕਰਦਾ ਕਿ ਮੇਰਾ ਮਨ ਹੁਣ ਮੋਰ ਦੇ ਵਾਂਗ ਹੋ ਰਿਹਾ ਹੈ। ਤੇ ਜਿਵੇਂ ਘਨ ਘੋਰਾ ਜਿਹੜੇ ਬੱਦਲ ਹਨ, ਉਹ ਜਦੋਂ ਬੱਦਲ ਚੜ੍ਹ ਕਰਕੇ ਆਉਂਦੇ ਨੇ ਤੇ ਮੋਰ ਬੜਾ ਪ੍ਰਸੰਨ ਹੁੰਦਾ ਹੈ ਕਿ ਹੁਣ ਮੀਂਹ ਪਵੇਗਾ। ਉਸ ਤਰ੍ਹਾਂ ਮੇਰਾ ਮਨ ਜਿਹੜਾ ਹੈ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਦਰਸ਼ਨਾਂ ਰੂਪੀ ਬੱਦਲਾਂ ਨੂੰ ਦੇਖ ਕਰਕੇ ਬੜਾ ਪ੍ਰਸੰਨ ਹੋ ਰਿਹਾ, ਉਤਾਵਲਾ ਹੋ ਰਿਹਾ ਹੈ ਕਿ ਕਦੋਂ ਸਤਿਗੁਰੂ ਜੀ ਆ ਕਰਕੇ ਮੈਨੂੰ ਦਰਸ਼ਨ ਦੇਣਾ ਕਰਨਗੇ ਤੇ ਮੈਂ ਉਹਨਾਂ ਦੇ ਦਰਸ਼ਨ ਪਾ ਕਰਕੇ ਨਿਹਾਲ ਹੋ ਜਾਵਾਂ।
ਚਿਤ ਚਾਤ੍ਰਿਕ ਕੇ ਪਿਆਸ ਪੁਕਾਰਤ, ਚਾਹਤ ਸਵਾਤ ਦਰਸ ਅਰ ਆਰਤ।
ਤੇ ਮੇਰਾ ਜਿਹੜਾ ਚਿੱਤ ਹੈ ਉਹ ਚਾਤ੍ਰਿਕ ਦੀ ਵਾਂਗ ਹੋ ਰਿਹਾ ਹੈ। ਜਿਵੇਂ ਚਾਤ੍ਰਿਕ ਨੂੰ ਜਦੋਂ ਪਿਆਸ ਲੱਗਦੀ ਹੈ ਤੇ ਉਦੋਂ ਮੀਂਹ ਦੀ ਜਾਚਨਾ ਕਰਦਾ ਹੈ, ਕਿਉਂਕਿ ਸਵਾਂਤੀ ਬੂੰਦ ਜਦੋਂ ਉੱਪਰੋਂ ਡਿੱਗੇਗੀ ਉਦੋਂ ਹੀ ਉਸ ਦੀ ਪਿਆਸ ਬੁਝੇਗੀ। ਇਸ ਤਰ੍ਹਾਂ ਵਿਚਾਰ ਕਰਕੇ ਜਿਹੜਾ ਪਪੀਹਾ ਹੁੰਦਾ, ਬਬੀਹਾ ਹੁੰਦਾ ਹੈ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਆ, ਵਰਸੋ ਕਿਰਪਾ ਧਾਰ। ਜਦੋਂ ਬਾਬੀਹੇ ਨੇ ਅੰਮ੍ਰਿਤ ਵੇਲੇ ਜਿਵੇਂ ਪੁਕਾਰ ਕੀਤੀ ਤੇ ਫਿਰ ਬੱਦਲਾਂ ਨੂੰ ਫਰਮਾਨ ਹੋਇਆ ਕਿ ਤੁਸੀਂ ਮੀਂਹ ਪਾਉਣਾ ਕਰੋ। ਇਸ ਤਰ੍ਹਾਂ ਮੇਰਾ ਜਿਹੜਾ ਮਨ ਹੈ ਇਹ ਚਾਤ੍ਰਿਕ ਦੀ ਵਾਂਗ ਹੋ ਰਿਹਾ ਹੈ ਤੇ ਸਤਿਗੁਰੂ ਜੀ ਦੇ ਸਵਾਂਤੀ ਬੂੰਦ ਰੂਪੀ ਦਰਸ਼ਨਾਂ ਦੀ ਤਾਂਘ ਰੱਖਦਾ ਹੈ, ਇੱਛਾ ਕਰਦਾ ਹੈ।
ਲੋਚਨ ਭਏ ਚਕੋਰ ਵਿਚਾਰੇ, ਚੰਦ ਬਦਨ ਕਬ ਆਨ ਦਿਖਾਰੇ।
ਫਿਰ ਜਿਹੜੇ ਮੇਰੇ ਨੇਤਰ ਨੇ ਚਕੋਰ ਦੀ ਨਿਆਈ ਹੋ ਰਹੇ ਹਨ ਕਿ ਕਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਦਾ ਜਿਹੜਾ ਚੰਦਰਮਾ ਵਰਗਾ ਚਿਹਰਾ ਹੈ, ਚੰਦਰਮਾ ਵਰਗਾ ਸੁੰਦਰ ਮੁਖੜਾ ਹੈ, ਕਦੋਂ ਆ ਕਰਕੇ ਮੈਨੂੰ ਦਰਸ਼ਨ ਦੇਣਾ ਕਰਨਗੇ।
ਬਿਰਦ ਸੁਣਿਓ ਮੈਂ ਦੀਨ ਦਿਆਲਾ, ਜਾਤੇ ਆਸਾ ਕਰੋ ਵਿਸਾਲਾ।
ਤੇ ਮੈਂ ਸੁਣਿਆ ਹੈ ਕਿ ਸਤਿਗੁਰੂ ਗਰੀਬ ਨਵਾਜ਼ ਜੀਆਂ ਦਾ ਸੁਭਾਅ ਦੀਨਾਂ ਤੇ ਦਇਆ ਕਰਨ ਵਾਲਾ ਹੈ। ਇਸ ਕਰਕੇ ਆਪਣੇ ਮਨ ਦੇ ਵਿੱਚ ਆਸ ਕਰਦਾ, ਇੱਛਾ ਕਰਦਾ ਕਿ ਸਤਿਗੁਰੂ ਜੀ ਮੇਰੇ ਤੇ ਦਇਆ ਕਰਨਗੇ, ਮੈਨੂੰ ਆ ਕਰਕੇ ਦਰਸ਼ਨ ਦੇਣਾ ਕਰਨਗੇ, ਮੇਰੀ ਆਸ ਨੂੰ ਪੂਰਨ ਕਰਨਗੇ।
ਅਸ ਪ੍ਰਕਾਰ ਭੂਪਤ ਅਬਿਲਾਖਾ, ਦਿਨ ਪ੍ਰਤ ਬਦਤ ਬਿਟਪ ਸਿਉ ਸਾਖਾ।
ਤੇ ਇਸ ਤਰ੍ਹਾਂ ਜਿਹੜੀ ਨਿਤਾ ਪ੍ਰਤੀ ਰਾਜੇ ਸ਼ਿਵਨਾਭ ਦੇ ਹਿਰਦੇ ਵਿੱਚ ਆਸ ਹੈ ਸਤਿਗੁਰੂ ਜੀ ਦੇ ਦਰਸ਼ਨਾਂ ਦੀ, ਉਹ ਨਿਤਾ ਪ੍ਰਤੀ ਜਿਵੇਂ ਇੱਕ ਦਰਖਤ ਵੱਧਦਾ ਹੈ, ਉਹ ਦਰਖਤ ਦੀਆਂ ਸ਼ਾਖਾਵਾਂ ਟਾਹਣੀਆਂ ਦੇ ਵਾਂਗ ਹੌਲੀ ਹੌਲੀ ਜਿਹੜੀ ਆਸ ਹੈ ਉਹ ਵੱਧਦੀ ਜਾ ਰਹੀ ਹੈ, ਇੱਛਾ ਹੋਰ ਪ੍ਰਬਲ ਹੁੰਦੀ ਜਾ ਰਹੀ ਹੈ।
ਰੈਨ ਵਿਖੈ ਨਿੰਦਰਾ ਜਨ ਤਿਆਗੀ, ਦਿਨ ਮੈਂ ਭੂਖ ਪਿਆਸਾ ਭਾਗੀ।
ਤੇ ਰਾਤ ਦੀ ਨੀਂਦ ਉੱਡ ਗਈ ਹੈ, ਰਾਤ ਦੀਆਂ ਨੀਂਦਾਂ ਨੂੰ ਛੱਡ ਦਿੱਤਾ ਹੈ, ਦਿਨ ਦੇ ਵਿੱਚ ਭੁੱਖ ਪਿਆਸ ਨਹੀਂ ਲੱਗਦੀ ਹੈ, ਦਿਨ ਦੀ ਭੁੱਖ ਤੇ ਪਿਆਸ ਵੀ ਨਾਸ਼ ਹੋ ਗਈ ਹੈ। ਐਸੀ ਸਤਿਗੁਰੂ ਜੀ ਦੇ ਦਰਸ਼ਨਾਂ ਦੀ ਹਿਰਦੇ ਵਿੱਚ ਇੱਛਾ ਲੱਗੀ, ਤਾਂਘ ਲੱਗੀ ਹੈ।
ਪ੍ਰੇਮ ਆਧਾਰ ਜੀਵਨਾ ਜਿਹ ਕੋ, ਲੋਚਨ ਚਲਤ ਰਹਿਤ ਜਲ ਤਿਹ ਕੋ।
ਤੇ ਜਿਸ ਦੇ ਜੀਵਨ ਦਾ ਆਧਾਰ ਹੀ ਪ੍ਰੇਮ ਬਣ ਗਿਆ ਹੈ। ਲੋਚਨ ਚਲਤ ਰਹਿਤ ਜਲ ਤਿਹ ਕੋ, ਨੇਤਰਾਂ ਦੇ ਵਿੱਚੋਂ ਹੰਝੂ ਵਹਿੰਦੇ ਰਹਿੰਦੇ ਹਨ, ਪ੍ਰੇਮ ਦੇ ਹੰਝੂ ਨੇਤਰਾਂ ਦੇ ਵਿੱਚੋਂ ਤੁਰਦੇ ਰਹਿੰਦੇ ਨੇ, ਵਹਿੰਦੇ ਰਹਿੰਦੇ ਹਨ।
ਕਿਤਕ ਦਿਵਸ ਅਸ ਭਾਂਤ ਬਿਤਾਏ, ਜਿਹ ਕੇ ਜਾਗੇ ਭਾਗ ਸੁਹਾਏ।
ਤੇ ਰਾਜੇ ਸ਼ਿਵਨਾਭ ਨੇ ਕੁਝ ਕੁ ਦਿਨ ਇਸ ਤਰ੍ਹਾਂ ਹੋਰ ਬਤੀਤ ਕੀਤੇ ਨੇ, ਜਿਹਦੇ ਬੜੇ ਹੀ ਸ੍ਰੇਸ਼ਟ ਭਾਗ ਜਾਗੇ ਹਨ, ਜੋ ਭਾਈ ਮਨਸੁਖ ਦਾ ਮਿਲਾਪ ਉਸ ਨੂੰ ਹੋਇਆ। ਭਾਈ ਮਨਸੁਖ ਨੇ ਉਪਦੇਸ਼ ਦਿੱਤਾ ਹੈ, ਵਿਹੰਗ ਮਾਰਗ ਬਾਰੇ, ਕੀਟੀ ਮਾਰਗ ਬਾਰੇ ਦੱਸਿਆ, ਫਿਰ ਗੁਰਬਾਣੀ ਪੜ੍ਹ ਕਰਕੇ ਸੁਣਾਈ, ਗੁਰਬਾਣੀ ਲਿਖਵਾਈ ਹੈ। ਤੇ ਫਿਰ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਦਰਸ਼ਨਾਂ ਵਾਸਤੇ ਜਿਹੜਾ ਸ੍ਰੇਸ਼ਟ ਮਾਰਗ ਹੈ ਪ੍ਰੇਮ ਦਾ ਮਾਰਗ, ਉਹ ਪ੍ਰੇਮ ਦੇ ਮਾਰਗ ਬਾਰੇ ਸ਼ਿਵਨਾਭ ਰਾਜੇ ਨੂੰ ਭਾਈ ਮਨਸੁਖ ਜੀਆਂ ਨੇ ਦੱਸਿਆ ਹੈ। ਇਸ ਕਰਕੇ ਜਿਹੜਾ ਰਾਜਾ ਸ਼ਿਵਨਾਭ ਹੈ, ਬੜੇ ਸ੍ਰੇਸ਼ਟ ਭਾਗਾਂ ਵਾਲਾ ਹੈ। ਇਸ ਨੇ ਕੁਝ ਕੁ ਦਿਨ ਹੋਰ ਬਤੀਤ ਕੀਤੇ ਹਨ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ ਇਸ ਤੇ ਤਰਸ ਕਰਕੇ ਇਸ ਨੂੰ ਦਰਸ਼ਨ ਦੇਣ ਵਾਸਤੇ ਸੰਗਲਾਦੀਪ ਦੇਸ਼ ਆਉਣਾ ਕਰਦੇ ਹਨ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਅੰਦਰ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ ਅਗਾਂਹ ਤੋਂ ਸਤਿਗੁਰੂ ਜੀ ਬਖਸ਼ਣਹਾਰ ਹਨ। ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ।
ਕਿਤਕ ਦਿਵਸ ਅਸ ਭਾਂਤ ਬਿਤਾਏ, ਜਿਹ ਕੇ ਜਾਗੇ ਭਾਗ ਸੁਹਾਏ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਇਆ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਜੋ ਸ਼ਰਧਾ ਕਰ ਸੇਵਦੇ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।